ਯੂਕਰੇਨ ਤੇ ਰਸ਼ੀਆ ਦੀ ਜਿਹੜੀ ਵਾਰ ਚੱਲ ਰਹੀ ਆ ਪਿਛਲੇ 3 ਸਾਲ ਤੋਂ, ਉਹ ਵੀ ਇੱਕ ਨਵਾਂ ਮੋੜ ਲੈਂਦੀ ਹੋਈ ਇਸ ਵੇਲੇ ਦਿਸ ਰਹੀ ਆ। ਰਸ਼ੀਆ ਨੇ ਪਿਛਲੇ ਕੁਝ ਸਮੇਂ ਤੋਂ ਜਿਹੜੇ ਯੂਕਰੇਨ ਦੇ ਉੱਤੇ ਹਮਲੇ ਆ, ਉਹਨਾਂ ਦੀ ਜਿਹੜੀ ਰਫ਼ਤਾਰ ਆ, ਉਹ ਬਹੁਤ ਵਧਾ ਦਿੱਤੀ ਆ। ਇਹ 28 29 ਜੂਨ ਦੀ ਰਾਤ ਨੂੰ ਰਸ਼ੀਆ ਦੁਆਰਾ ਯੂਕਰੇਨ ਦੇ ਉੱਤੇ ਬਹੁਤ ਵੱਡਾ ਹਮਲਾ ਕੀਤਾ ਗਿਆ। ਜਿੱਦਾਂ ਯੂਕਰੇਨ ਦਾ ਰਾਸ਼ਟਰਪਤੀ ਦੱਸਦਾ ਹੈ ਜ਼ੈਲੈਂਸਕੀ ਕਿ ਪਿਛਲੇ 3 ਸਾਲ ਦੇ ਵਿੱਚੋਂ ਇਹ ਸਭ ਤੋਂ ਵੱਡਾ ਹਮਲਾ ਸੀਗਾ ਜਿਹੜਾ ਰਸ਼ੀਆ ਨੇ ਯੂਕਰੇਨ ਦੇ ਉੱਤੇ ਕੀਤਾ। ਇਹਦੇ ਵਿੱਚ ਰਸ਼ੀਆ ਨੇ 500 ਤੋਂ ਵੀ ਵਾਧੂ ਹਵਾਈ ਹਥਿਆਰ ਜਿਹੜੇ ਉਹ ਵਰਤੇ, ਜਿਹਦੇ ਵਿੱਚ ਡਰੋਨ ਸੀਗੇ, ਜਿਹਦੇ ਵਿੱਚ ਮਿਜ਼ਾਈਲਾਂ ਸੀਗੀਆਂ, ਕੁਝ ਬੈਲਿਸਟਿਕ ਸੀਗੀਆਂ, ਕੁਝ ਕਰੂਜ਼ ਸੀਗੀਆਂ। ਸੋ ਇਹਦੇ ਨਾਲ ਉੱਥੇ ਬਹੁਤ ਸਾਰੀਆਂ ਬਿਲਡਿੰਗਾਂ ਜਿਹੜੀਆਂ ਇਹ ਯੂਕਰੇਨ ਦੇ ਵਿੱਚ ਉਹ ਹਿੱਟ ਕੀਤੀਆਂ। ਲੋਕ ਮੈਟਰੋ ਸਟੇਸ਼ਨਾਂ ਦੇ ਜਿਹੜੇ ਬੇਸਮੈਂਟ ਬਣੇ ਹੋਏ ਸੀਗੇ ਜਾਂ ਕੋਈ ਹੋਰ ਬੜੇ ਬੜੇ ਜਿਹੜੇ ਮਾਲਾਂ ਦੇ ਬੇਸਮੈਂਟ ਸੀਗੇ, ਉਹਨਾਂ ਵਿੱਚ ਬੈਠ ਕੇ ਰਾਤਾਂ ਕੱਟਣ ਲਈ ਮਜਬੂਰ ਹੋ ਚੁੱਕੇ ਆ। ਇਹਦੇ ਵਿੱਚ ਬਹੁਤ ਸਾਰਾ ਨੁਕਸਾਨ ਹੋਇਆ ਯੂਕਰੇਨ ਦਾ ਤੇ ਯੂਕਰੇਨ ਨੇ ਅਮਰੀਕਾ ਵਾਲਿਆਂ ਤੋਂ ਮਦਦ ਮੰਗੀ ਆ ਕਿ ਸਾਡੀ ਮਦਦ ਕਰੋ। ਜਿੱਦਾਂ ਇਹ ਇਜ਼ਰਾਈਲ ਵਾਲਿਆਂ ਨੇ ਮੰਗੀ ਸੀਗੀ ਤਾਂ ਅਮਰੀਕਾ ਵਾਲੇ ਆਏ ਸੀਗੇ, ਕੀ ਹੁਣ ਇੱਥੇ ਅਮਰੀਕਾ ਵਾਲੇ ਆਊਗੇ? ਇਹ ਕੀ ਮਸਲਾ ਹੋਇਆ, ਇਹਦੇ ਬਾਰੇ ਸਾਰੀ ਡਿਟੇਲ 'ਚ ਗੱਲ ਕਰਦੇ ਆ, ਆਜੋ। ਇਹ ਲੇਟੈਸਟ ਹਮਲੇ ਰਸ਼ੀਆ ਨੇ ਯੂਕਰੇਨ ਦੇ ਉੱਤੇ ਕੀਤੇ ਆ 28 ਤੇ 29 ਜੂਨ ਦੀ ਰਾਤ ਨੂੰ। ਉਹਨੇ ਯੂਕਰੇਨ ਦੀਆਂ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਕੀਤੇ ਆ, ਖਾਸ ਕਰਕੇ ਕੀਵ, ਜਿਹੜੀ ਕਿ ਰਾਜਧਾਨੀ ਹੈ ਯੂਕਰੇਨ ਦੀ, ਤੇ ਖਾਰਕੀਵ, ਇਹ ਜਿਹੜੀਆਂ ਦੋ ਜਗ੍ਹਾ ਦੇ ਉੱਤੇ ਜ਼ਿਆਦਾ ਹਮਲੇ ਕੀਤੇ ਗਏ ਆ ਜਿਹੜੇ ਇਹ 28 ਤੇ 29 ਜੂਨ ਦੀ ਰਾਤ ਨੂੰ ਕੀਤੇ ਆ। ਇਹ ਜਿਹੜਾ ਹਮਲਾ ਹੋਇਆ, ਇਹਦੇ ਵਿੱਚ F-16 ਇੱਕ ਫਾਈਟਰ ਜੈਟ ਜਿਹੜਾ ਸੀਗਾ ਯੂਕਰੇਨ ਦਾ, ਉਹ ਵੀ ਨਸ਼ਟ ਹੋ ਗਿਆ ਤੇ ਉਹਦੇ ਵਿੱਚ ਜਿਹੜਾ ਪਾਇਲਟ ਬੈਠਾ ਸੀਗਾ, ਉਹਦੀ ਵੀ ਮੌਤ ਹੋ ਗਈ। ਬਹੁਤ ਸਾਰੀਆਂ ਮਿਜ਼ਾਈਲਾਂ ਤੇ ਬਹੁਤ ਸਾਰੇ ਜਿਹੜੇ ਡਰੋਨ ਸੀਗੇ, ਇਹਨੂੰ ਹਵਾ ਦੇ ਵਿੱਚ ਹੀ ਨਸ਼ਟ ਕਰ ਦਿੱਤਾ ਗਿਆ। ਕੁਝ ਜਿਹੜਾ ਯੂਕਰੇਨ ਦਾ ਸੁਰੱਖਿਆ ਤੰਤਰ ਸੀਗਾ, ਉਹਨੇ ਨਸ਼ਟ ਕਰ ਦਿੱਤੇ। ਕੁਝ ਜਿਹੜੀ ਇਹਨਾਂ ਦੀ ਯੂਕਰੇਨ ਵਾਲਿਆਂ ਦੀ ਏਅਰ ਫੋਰਸ ਹੈਗੀ ਆ, ਉਹਨਾਂ ਨੇ ਹਵਾ ਦੇ ਵਿੱਚ ਹੀ ਇਹ ਡਰੋਨ ਜਿਹੜੇ ਸੀਗੇ ਉਹ ਨਸ਼ਟ ਕਰਕੇ ਥੱਲੇ ਸਿੱਟ ਦਿੱਤੇ। ਕੁਝ ਮਿਜ਼ਾਈਲਾਂ ਵੀ ਇਹਨਾਂ ਨੇ ਹਿੱਟ ਕੀਤੀਆਂ, ਜਿੱਦਾਂ ਯੂਕਰੇਨ ਦਾ ਮੀਡੀਆ ਦੱਸਦਾ ਆ। ਸੋ ਇਸੇ ਹੀ ਤਰ੍ਹਾਂ ਇਹ ਫਾਈਟਰ ਜੈਟ ਜਿਹੜਾ ਸੀਗਾ F-16, ਜਿਹੜਾ ਕਿ ਅਮਰੀਕਨ ਮੇਡ ਹੈਗਾ ਆ, ਉਹਦੇ ਵਿੱਚ ਜਿਹੜਾ ਨੌਜਵਾਨ ਮਰਿਆ ਹੈਗਾ ਯੂਕਰੇਨ ਦਾ, ਉਹ ਵੀ ਇਹ ਜਿਹੜੇ ਡਰੋਨ ਸੀਗੇ ਤੇ ਜਿਹੜੀਆਂ ਮਿਜ਼ਾਈਲਾਂ ਸੀਗੀਆਂ, ਉਹਨਾਂ ਨੂੰ ਥੱਲੇ ਸਿੱਟਣ ਤੇ ਯਾਨੀ ਕਿ ਨਸ਼ਟ ਕਰਨ ਦੇ ਲਈ ਹੀ ਉਹਨੇ ਫਲਾਈਟ ਯਾਨੀ ਕਿ ਲਈ ਸੀਗੀ ਤੇ ਉਹਨੇ ਬਹੁਤ ਸਾਰੇ ਡਰੋਨ ਤੇ ਦੋ ਚਾਰ ਮਿਜ਼ਾਈਲਾਂ, ਜਿੱਦਾਂ ਯੂਕਰੇਨ ਵਾਲਾ ਮੀਡੀਆ ਦੱਸਦਾ ਹੈ ਕਿ ਉਹਨੇ ਨਸ਼ਟ ਕਰਕੇ ਥੱਲੇ ਸਿੱਟੀਆਂ ਵੀ ਸੀ, ਉਹਨੇ ਥੱਲੇ ਸਿੱਟੀਆਂ ਵੀ। ਇਹਦੇ ਵਿੱਚ ਹੀ ਉਹਦਾ ਜਿਹੜਾ ਫਾਈਟਰ ਜੈਟ ਸੀਗਾ, ਉਹ ਹਿੱਟ ਹੋ ਗਿਆ ਸੀਗਾ ਇੱਕ ਮਿਜ਼ਾਈਲ ਦੁਆਰਾ। ਇਸ ਲਈ ਇਹ ਜਿਹੜਾ ਇੱਕ ਫਾਈਟਰ ਜੈਟ ਸੀਗਾ, ਉਹ ਨਸ਼ਟ ਹੋ ਗਿਆ ਤੇ ਉਹ ਜਿਹੜਾ ਮੁੰਡਾ ਇਹ ਚਲਾਉਂਦਾ ਸੀਗਾ, ਉਹ ਵੀ ਇਹਦੇ ਵਿੱਚ ਉਹਦੀ ਮੌਤ ਹੋ ਗਈ, ਜਿਹੜਾ ਕਿ ਯੂਕਰੇਨ ਦੀ ਏਅਰ ਫੋਰਸ ਦਾ ਸਿਪਾਹੀ ਸੀ। ਇਹ ਵਾਲਾ ਮੁੰਡਾ ਸੀਗਾ ਜਿਹੜਾ ਉਹ ਫਾਈਟਰ ਜੈਟ ਚਲਾ ਰਿਹਾ ਸੀਗਾ, ਲੈਫਟੀਨੈਂਟ ਮੈਕਸਿਮ। ਸੋ ਇਹ ਮੁੰਡਾ 32 ਸਾਲ ਦਾ ਸੀਗਾ। ਇਹਦੀ ਇਹ ਜਿਹੜਾ ਜਹਾਜ਼ ਜਿਹੜਾ ਹਾਦਸਾਗ੍ਰਸਤ ਹੋਇਆ ਯੂਕਰੇਨ ਦਾ, ਉਹਦੇ ਵਿੱਚ ਇਹ ਫਾਈਟਰ ਜੈਟ ਵਾਲਾ ਮੁੰਡਾ ਚਲਾ ਰਿਹਾ ਸੀ। ਕਹਿੰਦੇ ਇਹਨੇ ਕਾਫੀ ਬਹਾਦਰੀ ਦਿਖਾਲੀ ਆ ਫਿਲਹਾਲ ਕਿ ਜਿਹੜਾ ਉਹ ਹਿੱਟ ਹੋ ਗਿਆ ਸੀਗਾ ਜਹਾਜ਼, ਉਹਦੇ ਵਿੱਚੋਂ ਇਹ ਇਜੈਕਟ ਹੋ ਸਕਦਾ ਸੀਗਾ, ਇਹਦੇ ਕੋਲ ਸਮਾਂ ਸੀਗਾ ਇੰਨਾ।
ਪਰ ਜੇਕਰ ਇਹ ਇੰਜੈਕਟ ਹੋ ਜਾਂਦਾ, ਉਹ ਵਾਲਾ ਜਿਹੜਾ ਜਹਾਜ਼ ਸੀਗਾ, ਯਾਨੀ ਕਿ ਇੱਕ ਇਹ ਬਿਲਡਿੰਗਾਂ ਦੇ ਉੱਤੇ ਜਿੱਥੇ ਲੋਕ ਰਹਿੰਦੇ ਸੀ, ਉਹਨਾਂ ਦੇ ਉੱਤੇ ਡਿੱਗਣਾ ਸੀਗਾ। ਇਸ ਲਈ ਇਹਨੇ ਥੋੜ੍ਹਾ ਸਮਾਂ ਲੈ ਲਿਆ ਕਿ ਮੈਂ ਉਹਨੂੰ ਇੱਕ ਖਾਲੀ ਜਗ੍ਹਾ ਤੇ ਲਿਜਾ ਕੇ, ਯਾਨੀ ਕਿ ਇਹ ਸਿੱਟਾਂ ਲਿਜਾ ਕੇ ਜਹਾਜ਼ ਨੂੰ, ਇਸ ਲਈ ਇਹ ਜਿਹੜਾ ਉਹਦੇ ਵਿੱਚੋਂ ਇੰਜੈਕਟ ਹੋ ਨਹੀਂ ਪਾਇਆ ਹੈਗਾ। ਇਸ ਲਈ ਇਹ ਜਹਾਜ਼ ਦੇ ਨਾਲ ਹੀ ਵਿੱਚ ਹੀ ਵਿਚਾਰੇ ਦੀ, ਯਾਨੀ ਕਿ ਕਹਿ ਲਓ ਇੱਕ ਤਰ੍ਹਾਂ ਨਾਲ ਮੌਤ ਹੋ ਗਈ। ਰਸ਼ੀਆ ਨੇ ਜਿਹੜੇ ਯੂਕਰੇਨ ਦੇ ਉੱਤੇ ਹਮਲੇ ਹੈਗੇ ਆ, ਉਹ ਥੋੜ੍ਹੇ ਤੇਜ਼ ਕਰ ਦਿੱਤੇ ਹੈਗੇ ਆ। ਪਹਿਲਾਂ ਕਿੱਥੇ ਲੱਗਦਾ ਸੀਗਾ ਇਹ ਸ਼ਾਂਤੀ ਵਾਰਤਾ ਜਿਹੜੀ ਇਹਨਾਂ ਦੇ ਵਿੱਚ ਡੋਨਲਡ ਟਰੰਪ ਹੈਗਾ ਆ, ਸ਼ਾਇਦ ਉਹ ਕਰਵਾ ਸਕਦਾ ਆ। ਪਰ ਪਿੱਛੇ ਜਿਹੇ ਯੂਕਰੇਨ ਵਾਲਿਆਂ ਨੇ ਉਹ ਸਪਾਈਡਰ ਵੈਬ ਆਪਰੇਸ਼ਨ ਕਰਕੇ ਹਮਲਾ ਕੀਤਾ ਸੀਗਾ ਇਹ ਰਸ਼ੀਆ ਦੇ ਵਿੱਚ, ਜਿੱਥੇ ਉਹਨਾਂ ਦੇ ਬਹੁਤ ਸਾਰੇ ਜਿਹੜੇ ਇਹ ਜੰਗੀ ਜਹਾਜ਼ ਸੀਗੇ, ਉਹਨਾਂ ਨੂੰ ਨੁਕਸਾਨ ਪਹੁੰਚਾਇਆ ਸੀ। ਟਰੱਕਾਂ ਦੇ ਵਿੱਚ ਭਰ ਕੇ ਭੇਜੇ ਸੀਗੇ ਉਹਨੇ ਇਹ ਸਪਾਈਡਰ ਟਾਈਪ ਜਿਹੇ ਜਿਹੜੇ ਡਰੋਨ, ਉਹਨਾਂ ਦੇ ਰਾਹੀਂ ਉਹਨਾਂ ਨੇ ਬੰਬ ਸਿੱਟੇ ਸੀਗੇ ਨਾ, ਜਿਹਦੇ ਕਰਕੇ ਬਹੁਤ ਸਾਰਾ ਨੁਕਸਾਨ ਹੋਇਆ ਸੀ ਰਸ਼ੀਆ। ਉਹਦੇ ਤੋਂ ਬਾਅਦ ਹੀ ਪੁਤਿਨ ਨੇ ਜਿਹੜੇ ਹਮਲੇ ਆ ਰਸ਼ੀਆ ਦੇ ਉੱਤੇ, ਇਹ ਦੁੱਗਣੇ ਤਿੱਗਣੇ ਕਰ ਦਿੱਤੇ ਆ। ਇਸ ਦੇ ਨਾਲ ਹੀ ਜਿਹੜਾ ਇਹ 28 ਤੇ 29 ਜੂਨ ਨੂੰ ਜਿਹੜਾ ਉੱਥੇ ਹਮਲਾ ਹੋਇਆ ਰਾਤ ਨੂੰ, ਉਸ ਤੋਂ ਇਲਾਵਾ ਵੀ ਉੱਥੇ ਖਬਰ ਆ ਰਹੀ ਆ ਕਿ ਰਸ਼ੀਆ ਨੇ 1,10,000 ਦੇ ਕਰੀਬ ਜਿਹੜੇ ਸੋਲਜਰ ਹੈਗੇ ਆ, ਇੱਕ ਖਾਸ ਜਿਹੜਾ ਉੱਥੇ ਏਰੀਆ ਹੈਗਾ, ਜਿਹੜਾ ਕੀ ਪੈਂਦਾ ਆਹ ਪੋਕਰੋਵਸਕ, ਇਹ ਜਿਹੜਾ ਏਰੀਆ ਹੈਗਾ ਯੂਕਰੇਨ ਦਾ ਏਰੀਆ ਹੈਗਾ ਆ, ਜਿੰਨਾ ਵੀ ਏਰੀਆ ਹੈਗਾ ਇਹਦੇ ਤੇ ਆਲਰੇਡੀ ਜਿਹੜਾ ਹੈਗਾ ਰਸ਼ੀਆ ਦਾ ਕਬਜ਼ਾ ਹੋ ਚੁੱਕਿਆ ਆ। ਸੋ ਇਹ ਵਾਲੇ ਏਰੀਏ ਦੇ ਉੱਤੇ ਕਬਜ਼ਾ ਕਰਨ ਲਈ ਇਹ ਜਿਹੜੀ ਐਨੀ ਫੋਰਸ 1,10,000 ਉੱਥੇ ਇਕੱਠੇ ਹੋਏ ਆ ਤੇ ਥੋੜ੍ਹੇ ਦਿਨਾਂ ਦੇ ਵਿੱਚ ਇੱਥੇ ਹਮਲਾ ਕਰਕੇ ਇਹਨੂੰ ਵੀ ਜਿਹੜਾ ਰਸ਼ੀਆ ਹੈਗਾ ਆਪਣੇ ਦੇ ਵਿੱਚ ਮਿਲਾ ਲਊਗਾ। ਇਸ ਤਰ੍ਹਾਂ ਜਿਹੜਾ ਯੂਕਰੇਨ ਨੇ ਉਸ ਦਿਨ ਹਮਲਾ ਕੀਤਾ, ਸ਼ਾਂਤੀ ਵਾਰਤਾ ਚੱਲਦੇ ਚੱਲਦੇ ਦੇ ਵਿੱਚ ਹੀ ਉਹ ਸਪਾਈਡਰ ਵੈਬ ਆਪਰੇਸ਼ਨ ਜਿਹੜਾ ਕੀਤਾ, ਉਹਦੇ ਨਾਲ ਪੁਤਿਨ ਬੜਾ ਹੀ ਖਿਝ ਗਿਆ। ਉਹਨੇ ਕਿਹਾ ਕਿ ਹੁਣ ਮੈਂ ਜਿਹੜਾ ਯੂਕਰੇਨ ਹੈਗਾ ਉਹ ਸਾਰੇ ਤੇ ਹੀ ਕਬਜ਼ਾ ਕਰੂੰਗਾ। ਪਹਿਲਾਂ ਉਹ ਤਿਆਰ ਹੋ ਗਿਆ ਸੀ ਕਿ ਜਿਹੜੇ ਜਿਹੜੇ ਏਰੀਏ ਮੈਂ ਜਿੱਤੇ ਹੈਗੇ ਆ ਵੀ ਉਹ ਆਪਾਂ ਕੋਲ ਰੱਖ ਲਾਂਗੇ, ਰਸ਼ੀਏ ਦੇ ਹੋ ਜਾਊਗੇ, ਤੇ ਬਾਕੀ ਜਿਹੜਾ ਯੂਕਰੇਨ ਹੈਗਾ ਉਹਦੇ ਨਾਲ ਉਹ ਸੰਧੀ ਵਗੈਰਾ ਵਾਰਤਾ ਕਰਨ ਲਈ ਤਿਆਰ ਹੋ ਗਿਆ ਸੀਗਾ। ਪਰ ਵਿੱਚ ਹੀ ਇਹਨੇ ਜਿੱਦਾਂ ਇਹ ਸਪਾਈਡਰ ਵੈਬ ਆਪਰੇਸ਼ਨ ਕਰਤਾ ਯੂਕਰੇਨ ਵਾਲੇ ਨੇ, ਸੋ ਹੁਣ ਇਹ ਜਿਹੜਾ ਰਸ਼ੀਆ ਹੈ, ਇਹਨਾਂ ਨੇ ਹਮਲੇ ਜਿਹੜੇ ਆ ਉਹ ਤੇਜ਼ ਕਰ ਦਿੱਤੇ ਆ। ਫਿਲਹਾਲ ਇਹ ਜਿਹੜਾ ਯੂਕਰੇਨ ਦੇਸ਼ ਆ, ਇਹ ਪੂਰਾ ਇੱਕ ਤਰ੍ਹਾਂ ਨਾਲ ਤਬਾਹ ਹੀ ਕਰ ਦਿੱਤਾ ਆ। ਬਹੁਤ ਸਾਰੇ ਜਿਹੜੇ ਔਰਤਾਂ ਤੇ ਬੱਚੇ ਸੀਗੇ, ਉਹ ਤਾਂ ਆਪਣਾ ਦੇਸ਼ ਛੱਡ ਕੇ ਜਾ ਚੁੱਕੇ ਆ। ਸੋ ਪਰ ਜਿਹੜੇ ਇੱਥੇ ਬੰਦੇ ਸੀਗੇ ਯੂਕਰੇਨ ਦੇ ਵਿੱਚ, ਉਹ ਦੇਸ਼ ਨਹੀਂ ਛੱਡ ਸਕਦੇ ਸੀਗੇ। ਇਹ ਰਾਸ਼ਟਰਪਤੀ ਦਾ ਸਖਤ ਆਦੇਸ਼ ਸੀਗਾ, 18 ਸਾਲ ਤੋਂ ਲੈ ਕੇ 60 ਸਾਲ ਵਾਲੇ ਤੱਕ ਜਿਹੜੇ ਵੀ ਬੰਦੇ ਸੀਗੇ ਯੂਕਰੇਨ ਦੇ, ਉਹਨਾਂ ਨੂੰ ਦੇਸ਼ ਛੱਡਣ ਦੀ ਅਨੁਮਤੀ ਨਹੀਂ ਸੀ। ਜੇ ਕੋਈ ਛੱਡਣ ਦੀ ਕੋਸ਼ਿਸ਼ ਕਰਦਾ ਸੀ, ਬਾਰਡਰ ਬੂਡਰ ਟੱਪਣ ਦੀ ਕੋਸ਼ਿਸ਼ ਕਰਦਾ ਸੀ, ਤਾਂ ਫੌਜ ਵੱਲੋਂ ਉਹਨੂੰ ਗੋਲੀ ਮਾਰਨ ਦੇ ਹੁਕਮ ਸੀਗੇ। ਸੋ 18 ਸਾਲ ਦੇ ਤੇ ਲੈ ਕੇ 60 ਸਾਲ ਦੇ ਜਿਹੜੇ ਯੂਕਰੇਨ ਦੇ ਬੰਦੇ ਸੀਗੇ, ਉਹਨਾਂ ਨੂੰ ਯੂਕਰੇਨ 'ਚ ਹੀ ਰਹਿਣਾ ਪੈਣਾ ਸੀ, ਉੱਥੇ ਹੀ ਰਹਿ ਕੇ ਹੀ ਲੜਾਈ ਲੜਨੀ ਪੈਣੀ ਸੀ ਫੌਜ ਦੇ ਨਾਲ। ਸੋ ਇਸ ਲਈ ਜਿਹੜੇ ਉੱਥੇ ਦੀਆਂ ਔਰਤਾਂ ਤੇ ਬੱਚੇ ਸੀਗੇ, ਜ਼ਿਆਦਾਤਰ ਲਾਗੇ ਛਾਗੇ ਵਾਲੇ ਜਿਹੜੇ ਵੀ ਯੂਰਪ ਦੇ ਦੇਸ਼ ਸੀਗੇ, ਪੋਲੈਂਡ, ਜਰਮਨ, ਇਸ ਤਰ੍ਹਾਂ ਸਾਰੇ ਪਾਸੇ ਫੈਲੇ ਗਏ। ਜਿਹੜੇ ਬਾਹਰਲੇ ਮੁਲਕਾਂ 'ਚ ਰਹਿੰਦੇ, ਉਹਨਾਂ ਨੂੰ ਪਤਾ ਹੀ ਆ ਕਿ ਯੂਕਰੇਨ ਤੋਂ ਬਹੁਤ ਸਾਰੀਆਂ ਔਰਤਾਂ ਤੇ ਬੱਚੇ ਜਿਹੜੇ ਸੀਗੇ, ਮਿਲੀਅਨਾਂ ਦੇ ਹਿਸਾਬ ਦੇ ਨਾਲ ਉੱਥੇ ਇਹ ਯੂਰਪ ਦੇ ਦੇਸ਼ਾਂ ਦੇ ਵਿੱਚ ਮੂਵ ਹੋਏ, ਪਰ ਬੰਦਿਆਂ ਨੂੰ ਨਹੀਂ ਜਾਣ ਦਿੱਤਾ। ਸੋਚ ਕੇ ਦੇਖੋ, ਕਿਸੇ ਦਾ ਭਰਾ, ਕਿਸੇ ਦਾ ਬਾਪ, ਉਹ ਮੁੜ ਕੇ ਕਿਸੇ ਬੱਚਿਆਂ ਨੂੰ ਮਿਲਿਆ ਹੀ ਨਹੀਂ ਹੋਣਾ। ਇੱਥੇ ਪਤਾ ਨਹੀਂ ਕਿੰਨੇ ਕੁ ਲੋਕ ਪਿਛਲੇ 3 ਸਾਲ ਦੇ ਵਿੱਚ ਮਰ ਗਏ, ਖੱਪ ਗਏ। ਇਹਦੇ ਵਿੱਚੋਂ ਜ਼ਿਆਦਾਤਰ ਬੰਦੇ ਹੀ ਹੋਣੇ ਆ, ਹਨਾ। ਸੋ ਜੇ ਦੇਖਿਆ ਜਾਵੇ, ਜਿਹੜੀ ਇੱਕ ਰਿਪੋਰਟ ਹੈਗੀ ਆ, ਉਹਦੇ ਅਨੁਸਾਰ ਲਗਭਗ ਰਸ਼ੀਆ ਦੇ ਜਿਹੜੇ ਹੈਗੇ ਆ 7,90,000 ਦੇ ਲਗਭਗ ਜਿਹੜੇ ਆਰਮੀ ਵਾਲੇ ਬੰਦੇ ਹੈਗੇ ਆ, ਉਹਨਾਂ ਦੀ ਮੌਤ ਹੋ ਚੁੱਕੀ ਆ ਜਾਂ ਉਹ ਜ਼ਖਮੀ ਹੋ ਚੁੱਕੇ ਆ ਨਾ। ਐਗਜ਼ੈਕਟ ਡਾਟਾ ਕਿੰਨੇ ਮਰੇ, ਇੰਜਰਡ ਹੋਏ, ਉਹ ਨਹੀਂ ਹੈਗਾ, ਪਰ 7,90,000 ਰਸ਼ੀਆ ਦੇ। ਇਹਦੇ ਵਿੱਚੋਂ ਸਾਰੇ 48,000 ਜਿਹੜੇ ਆ ਉਹ ਮਿਸਿੰਗ ਵੀ ਹੈਗੇ ਆ। ਇਹ ਜਿਹੜੀ ਰਿਪੋਰਟ ਹੈਗੀ ਆ, ਇਹ ਅਪ੍ਰੈਲ 2025 ਤੱਕ ਆ। ਇਹ ਕੈਵੋਲੀ ਜਿਹੜਾ ਇਹ ਸਾਰਾ ਉਹਨੇ ਰਿਸਰਚ ਕੀਤਾ, ਇਹ ਰਸ਼ੀਆ ਦੀ ਹੀ ਇੱਕ ਅਥਾਰਟੀ ਹੈਗੀ ਆ, ਉਹਦੇ ਅਕੋਰਡਿੰਗ ਹੈਗਾ। ਤੇ ਯੂਕਰੇਨ ਦਾ ਇਹਦੇ ਵਿੱਚ ਲਗਭਗ 4 ਕੁ ਲੱਖ ਦੇ ਕਰੀਬ ਜਿਹੜੇ ਹੈਗੇ ਆ ਉਹ ਆਰਮੀ ਵਾਲੇ ਤਾਂ ਕਹਿ ਲਓ ਕਿ ਉਹ ਬੰਦੇ ਮਰ ਚੁੱਕੇ ਆ ਜਾਂ ਕਹਿ ਲਓ ਇੰਜਰਡ ਹੋ ਚੁੱਕੇ ਆ ਨਾ। ਐਗਜ਼ੈਕਟ ਕਿੰਨੇ ਮਰੇ, ਇੰਜਰਡ ਹੋਏ, ਨਹੀਂ ਦੱਸ ਸਕਦੇ। ਇਸੇ ਹੀ ਤਰ੍ਹਾਂ ਇਹ 35,000 ਜਿਹੜੇ ਹੈਗੇ ਆ ਯੂਕਰੇਨ ਦੇ ਬੰਦੇ ਜਿਹੜੇ ਹੈਗੇ ਆ, ਫੌਜੀ ਕਹਿ ਲਓ, ਉਹ ਮਿਸਿੰਗ ਆ। ਇਹ ਕਿਹਦੇ ਅਨੁਸਾਰ ਇਹ ਸਾਰਾ ਦੱਸਿਆ ਜਾ ਰਿਹਾ? ਇਹ ਜ਼ੈਲੈਂਸਕੀ ਨੇ ਯੂਕਰੇਨ ਦਾ ਦੱਸਿਆ ਤੇ ਜੋ ਰਸ਼ੀਆ ਦਾ ਦੱਸਿਆ ਉਹ ਆਹ ਵਾਲੀ ਅਥਾਰਟੀ ਹੈਗੀ ਆ ਕੈਵੋਲੀ। ਸੋ ਇਸ ਤਰ੍ਹਾਂ ਇਹਦੇ ਵਿੱਚ ਜਿਹੜੇ ਇਹ ਰਸ਼ੀਆ ਦੇ ਵਿੱਚ ਜਿਹੜੇ ਕਿੰਨੇ ਇਹ ਆਮ ਨਾਗਰਿਕ ਸਿਵਲੀਅਨ ਮਰੇ ਹੈਗੇ ਆ, ਉਹ 652, ਪਰ ਯੂਕਰੇਨ ਦੇ ਵਿੱਚ ਜਿਹੜੇ ਸਿਵਲੀਅਨ ਮਰੇ ਹੈਗੇ ਆ 13,438। ਸੋ ਇਸ ਤਰ੍ਹਾਂ ਇਹਦੇ ਵਿੱਚ ਨੁਕਸਾਨ ਹੋਇਆ ਆਮ ਲੋਕਾਂ ਦਾ, ਆਮ ਜਨਤਾ ਦਾ। ਜਿਹੜੇ ਲੀਡਰ ਆ ਉਹ ਤਾਂ ਅੰਦਰ ਬੈਠੇ ਹੈਗੇ ਆ ਨਾ, ਸੈਨਾ ਵਾਲੇ ਵੀ ਜਿਹੜੇ ਲੜ ਰਹੇ ਆ ਜਵਾਨ, ਉਹ ਵੀ ਆਮ ਘਰਾਂ ਦੇ ਨੌਜਵਾਨ ਹੁੰਦੇ ਆ। ਜਿਹੜੇ ਨਾਲ ਹੀ ਇੱਕ ਖਬਰ ਆਉਂਦੀ ਆ ਕਿ ਰਸ਼ੀਆ ਨੇ ਜਿਹੜੀ ਇੱਕ ਬਹੁਤ ਵੱਡੀ ਮਾਈਨ ਸੀਗੀ ਲੀਥੀਅਮ ਦੀ, ਜਿਹੜੀ ਡੋਨੇਟਸਕ ਰੀਜਨ 'ਚ ਸੀਗੀ, ਜਿਹੜਾ ਕਿ ਯੂਕਰੇਨ ਦੇ ਅੰਡਰ ਸੀਗੀ, ਉਹਦੇ ਉੱਤੇ ਪੂਰਾ ਆਪਣਾ ਕੰਟਰੋਲ ਕਰ ਲਿਆ। ਜੂਨ 27, 2025 ਦੀ ਖਬਰ ਹੈਗੀ ਆ। ਸੋ ਇਹ ਲਗਭਗ 40 ਹੈਕਟੇਅਰ ਦਾ ਏਰੀਆ ਸੀਗਾ ਜਿੱਥੇ ਇਹ ਸਾਰਾ ਲੀਥੀਅਮ ਨਿਕਲਦਾ ਸੀਗਾ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਜਿਹੜਾ ਇਹ ਯੂਕਰੇਨ ਹੈਗਾ, ਉਹਦੇ ਵਿੱਚ ਬਹੁਤ ਸਾਰੇ ਇਹ ਮਿਨਰਲਸ ਰਿਚ ਐਦਾਂ ਦੀਆਂ ਚੀਜ਼ਾਂ ਇਹਦੀ ਜ਼ਮੀਨ ਦੇ ਥੱਲੇ ਬਹੁਤ ਸਾਰੀਆਂ ਹੈਗੀਆਂ। ਸੋ ਇਹ ਬੜਾ ਡੋਨੇਟਸਕ ਰੀਜਨ ਸੀਗਾ ਜਿਹਦੇ ਵਿੱਚ ਆਹ ਤੁਸੀਂ ਦੇਖ ਸਕਦੇ ਆ ਬਲੂ ਜਿਹਾ ਜਿਹੜਾ ਦਿਖਾਇਆ ਜਾ ਰਿਹਾ, ਇਹ ਲੀਥੀਅਮ ਸੀਗਾ। ਇਹਦੇ ਤੇ ਜਾਣੀ ਕਿ ਉਹਨਾਂ ਨੇ ਇਸ ਵੇਲੇ ਕਬਜ਼ਾ ਕਰ ਲਿਆ ਰਸ਼ੀਆ ਨੇ। ਸੋ ਇਹ ਜਿਹੜਾ ਵੀ ਇਹਦੇ ਮਿਨਰਲਸ ਇਹਦੀ ਧਰਤੀ ਦੇ ਥੱਲੇ ਸੀਗੇ, ਉਹਦੇ ਲਈ ਹੀ ਟਰੰਪ ਨੇ ਇਹਦੇ ਨਾਲ ਐਗਰੀਮੈਂਟ ਕੀਤਾ ਸੀਗਾ ਕਿ ਆਪਾਂ ਤੈਨੂੰ ਹਥਿਆਰ ਵਗੈਰਾ ਦਵਾਂਗੇ ਜਾਂ ਤੇਰੀ ਇਹ ਸੰਧੀ ਵਗੈਰਾ ਸਾਰੀ ਕਰਾ ਦਾਂਗੇ, ਇਹ ਰਸ਼ੀਆ ਦੇ ਨਾਲ ਯੁੱਧ ਖਤਮ ਕਰਾ ਦਾਂਗੇ, ਪਰ ਜਿਹੜੇ ਤੁਹਾਡੇ ਵੀ ਇੱਥੇ ਇਹ ਮਿਨਰਲ ਹੋਊਗੇ, ਰਿਚ ਖਣਿਜ ਪਦਾਰਥ ਤੁਹਾਡੀ ਧਰਤੀ ਦੇ ਥੱਲੇ ਆ, ਉਹ ਅਮਰੀਕਾ ਉਹਨੂੰ ਕੱਢੂਗਾ ਨਾ। ਸੋ ਇਸੇ ਲਈ ਜ਼ੈਲੈਂਸਕੀ ਨੇ ਉਹਦੇ ਨਾਲ ਪੂਰਾ ਇਹ ਸਮਝੌਤਾ ਵੀ ਕੀਤਾ ਸੀਗਾ, ਪਰ ਉਹਦੇ ਵਿੱਚੋਂ ਇੱਕ ਬਹੁਤ ਸਾਰਾ ਲੀਥੀਅਮ ਦਾ ਭੰਡਾਰ, ਜਿਹਦੇ ਤੋਂ ਬਹੁਤ ਸਾਰਾ ਲੀਥੀਅਮ ਪੂਰੇ ਯੂਰਪ ਨੂੰ ਜਾਂਦਾ ਸੀਗਾ। ਇਹ ਲੀਥੀਅਮ ਬੈਟਰੀਆਂ, ਮੋਬਾਈਲਾਂ ਸਾਰਿਆਂ ਦੇ ਵਿੱਚ ਪੈਂਦਾ। ਅੱਜ ਕੱਲ੍ਹ ਇੱਕ ਨਵਾਂ ਇਲੈਕਟ੍ਰੋਨਿਕ ਰੈਵੋਲੂਸ਼ਨ ਆਇਆ ਹੋਇਆ ਆ ਕਿ ਸਾਰੀਆਂ ਚੀਜ਼ਾਂ ਇਲੈਕਟ੍ਰੋਨਿਕ ਤੇ ਕਰ ਦਓ ਨਾ, ਕਿ ਉਹਦੇ ਨਾਲ ਜਿਹੜਾ ਹੈਗਾ ਇਹ ਪ੍ਰਦੂਸ਼ਣ ਘੱਟ ਹੋਊਗਾ। ਸੋ ਇਹ ਬਹੁਤ ਹੀ ਇੱਕ ਅਹਿਮ ਸਾਈਟ ਸੀਗੀ ਜਿਹਦੇ ਤੇ ਰਸ਼ੀਆ ਦੇ ਜਿਹੜੇ ਲੋਕ ਸੀਗੇ ਉਹਨਾਂ ਨੇ ਆਪਣਾ ਪੂਰਾ ਕਬਜ਼ਾ ਕਰ ਲਿਆ। ਇਹ ਪੂਰੀ ਲੀਥੀਅਮ ਦੀ ਮਾਈਨ ਸੀਗੀ, 40 ਹੈਕਟੇਅਰ ਦੇ ਲਾਗੇ ਇਹ ਪੂਰਾ ਇੱਕ ਏਰੀਆ ਸੀਗਾ।
ਸੋ ਇਸ ਤਰ੍ਹਾਂ ਇਹ ਰਸ਼ੀਆ ਹੌਲੀ ਹੌਲੀ ਜਿਹੜੀ ਆਪਣੀ ਇਨਵੋਲਵਮੈਂਟ ਹੈਗੀ ਆ, ਉਹ ਯੂਕਰੇਨ ਦੇ ਵਿੱਚ ਤੇਜ਼ ਕਰ ਚੁੱਕਿਆ, ਉਹਦੇ ਜਿਹੜੇ ਏਰੀਏ ਹੈਗੇ ਆ, ਉਹਨਾਂ ਤੇ ਕਬਜ਼ਾ ਕਰ ਰਿਹਾ ਹੈਗਾ। ਜਿਹੜਾ ਯੂਕਰੇਨ ਹੈਗਾ, ਰਸ਼ੀਆ ਦਾ ਹੀ ਪਾਰਟ ਹੁੰਦਾ ਸੀਗਾ, ਜਦੋਂ ਸੰਯੁਕਤ ਰਾਜ ਰਸ਼ੀਆ ਹੁੰਦਾ ਸੀਗਾ, ਇਕੱਠਾ ਹੁੰਦਾ ਸੀਗਾ। 24 ਅਗਸਤ 1991 ਨੂੰ ਇਹ ਆਜ਼ਾਦ ਹੁੰਦਾ, ਅਲੱਗ ਹੋ ਜਾਂਦਾ ਹੈ ਯੂਕਰੇਨ। ਇਹ ਵਾਲਾ, ਇਹ ਰਸ਼ੀਆ ਤੋਂ ਅਲੱਗ ਹੋ ਜਾਂਦਾ ਹੈ ਯੂਕਰੇਨ, ਆਪਣਾ ਜਾਣੀ ਕਿ ਇੱਕ ਸੁਤੰਤਰ ਰਾਜ ਬਣ ਜਾਂਦਾ, ਆਜ਼ਾਦ ਹੋ ਜਾਂਦਾ। ਉਸ ਸਮੇਂ ਯੂਕਰੇਨ ਦੇ ਕੋਲ ਵੀ ਨਿਊਕਲੀਅਰ ਬੰਬ ਹੁੰਦੇ ਸੀਗੇ, ਪਰ 1994 ਦੇ ਵਿੱਚ ਇਹ ਯੂਕਰੇਨ ਨੇ ਆਪਣੇ ਜਿੰਨੇ ਵੀ ਬੰਬ ਸੀਗੇ, ਆਲ ਨਿਊਕਲੀਅਰ ਵੈਪਨ ਜਿਹੜੇ ਸੀਗੇ, ਬਹੁਤ ਸੀਗੇ ਇਹਦੇ ਕੋਲ, ਉਹ ਸਾਰੇ ਰਸ਼ੀਆ ਨੂੰ ਦੇ ਦਿੱਤੇ। ਚਲੋ ਜੀ, ਕਿ ਤੁਸੀਂ ਲੈ ਲਓ। ਜੇ ਅੱਜ ਇਹਦੇ ਕੋਲ, ਯੂਕਰੇਨ ਕੋਲ ਉਹ ਨਿਊਕਲੀਅਰ ਬੰਬ ਹੁੰਦੇ, ਸ਼ਾਇਦ ਇਹ ਜਿਹੜਾ ਜੰਗ ਸੀਗਾ ਜਾਂ ਵਾਰ ਸੀਗੀ, ਸ਼ਾਇਦ ਨਾ ਲੱਗਦੀ। ਸੋ ਉਹਦੇ ਤੋਂ ਬਾਅਦ ਇਹਨਾਂ ਦੋਨਾਂ ਦੇਸ਼ਾਂ ਦੇ ਵਿੱਚ ਪੀਸਫੁਲ ਆਪਣਾ ਸਾਰਾ ਚੱਲਦਾ ਰਹਿੰਦਾ। ਫਿਰ ਆਉਂਦੇ ਆ ਆਪਣੇ ਇਹ ਹਾਸਿਆ ਕਲਾਕਾਰ ਜ਼ੈਲੈਂਸਕੀ ਸਾਹਿਬ। ਉਹ ਕਹਿੰਦੇ ਆ, ਨਹੀਂ, ਮੈਂ ਦੇਸ਼ ਨੂੰ ਹੋਰ ਤਰੱਕੀ ਕਰਨ ਜਾਊਂਗਾ, ਹੋਰ ਤਰੱਕੀ ਤੇ ਲੈ ਕੇ ਜਾਊਂਗਾ ਨਾ। ਤੁਹਾਨੂੰ ਦੱਸਦਾ ਕਿ ਯੂਕਰੇਨ ਵਧੀਆ ਦੇਸ਼ ਚੱਲਦਾ ਸੀਗਾ, ਬਹੁਤ ਸਾਰੇ ਇੰਡੀਆ ਦੇ ਸਟੂਡੈਂਟ ਵੀ ਉੱਥੇ ਪੜ੍ਹਨ ਜਾਂਦੇ ਹੁੰਦੇ ਸੀਗੇ ਅੱਜ ਤੋਂ 5-6 ਸਾਲ ਪਹਿਲਾਂ, ਇਸ ਲੜਾਈ ਤੋਂ ਪਹਿਲਾਂ। ਸੋ ਇਹ ਕਹਿੰਦਾ, ਨਹੀਂ, ਮੈਂ ਇਹ ਨਾਟੋ ਦੇਸ਼ਾਂ ਦੇ ਨਾਲ ਮਿਲੂੰਗਾ। ਅੱਛਾ, ਨਾਟੋ ਦੇਸ਼ ਇਹ ਲਗਭਗ 32 ਦੇਸ਼ ਹੈਗੇ ਆ ਨਾਟੋ, ਤੇ ਇਹਨਾਂ ਦਾ ਪੂਰਾ ਆਪਸੀ ਇੱਕ ਗਰੁੱਪ ਹੈਗਾ ਤੇ ਸੰਧੀ ਹੈਗੀ ਆ ਕਿ ਜੇਕਰ ਕੋਈ ਸਾਡੇ ਉੱਤੇ, ਇੱਕ ਦੇਸ਼ ਦੇ ਉੱਤੇ ਵੀ ਹਮਲਾ ਕਰੂਗਾ, ਅਸੀਂ 32 ਦੇ 32 ਦੇਸ਼ ਉਹਨੂੰ ਜਾਣੀ ਕਿ ਟੁੱਟ ਕੇ ਪੈ ਜਾਵਾਂਗੇ। ਇਹ ਕਹਿੰਦਾ ਜੀ, ਮੈਂ ਹੁਣ ਇਹ ਨਾਟੋ ਦੇਸ਼ਾਂ ਦੇ ਨਾਲ ਮਿਲਣਾ ਹੈ, ਯੂਕਰੇਨ ਕਹਿੰਦਾ ਆ। ਸੋ ਹੁਣ ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਕਿ ਰਸ਼ੀਆ ਗਲਤ ਆ ਜਾਂ ਸਹੀ ਆ। ਤੁਸੀਂ ਇੱਥੋਂ ਦੇਖ ਲਓ, ਰਸ਼ੀਆ ਦੀ ਇਹ ਸਾਰੇ ਜਿੰਨੇ ਨਾਟੋ ਦੇਸ਼ ਹੈਗੇ ਆ, ਅਮਰੀਕਾ ਵਰਗੇ, ਇਹ ਪੂਰਾ ਯੂਰਪ, ਇਹਦੇ ਨਾਲ ਬਣਦੀ ਨੀ ਗੀ, ਇਹਨਾਂ ਨਾਲ ਇੱਟ ਕੁੱਤੇ ਦਾ ਵੈਰ ਆ। ਜ਼ੈਲੈਂਸਕੀ ਕਹਿ ਰਿਹਾ, ਮੈਂ ਇਹ ਜਿਹੜੇ ਦੇਸ਼ ਹੈਗੇ ਆ, ਇਹ ਨਾਟੋ ਵਾਲੇ, ਇਹਨਾਂ ਦੇ ਨਾਲ ਮਿਲਣਾ ਹੈ। ਸੋ ਹੁਣ ਜਿਹੜਾ ਇਸ ਵੇਲੇ ਇੱਕ ਯੂਕਰੇਨ ਸੀਗਾ, ਉਹ ਰਸ਼ੀਆ ਦੇ ਵਿਚਕਾਰ ਇੱਕ ਬਫਰ ਸਟੇਟ ਦਾ ਕੰਮ ਕਰਦਾ ਸੀਗਾ, ਹਨਾ। ਸੋ ਜੇਕਰ ਹੁਣ ਇਹ ਯੂਕਰੇਨ ਇਹ ਸਾਰੇ ਨਾਟੋ ਦੇਸ਼ਾਂ ਦੇ ਨਾਲ ਮਿਲ ਜਾਂਦਾ ਸੀਗਾ, ਉਹਨਾਂ ਨਾਲ ਸੰਧੀ ਕਰ ਲੈਂਦਾ ਸੀਗਾ, ਸੋ ਕਿੱਥੇ ਨਾਟੋ ਦੇਸ਼ਾਂ ਦੀ ਫੌਜ ਜਿਹੜੀ ਇਸ ਵੇਲੇ ਇੱਥੇ ਬੈਠੀ ਹੋਈ ਹੈਗੀ ਆ, ਹਨਾ, ਹੋਰ ਸਾਰੇ ਦੇਸ਼ਾਂ ਦੇ ਵਿੱਚ, ਸੋ ਉਹ ਕਿਤੇ ਨਾ ਕਿਤੇ ਰਸ਼ੀਆ ਦਾ ਜਿਹੜਾ ਇਹ ਬਾਰਡਰ ਸੀਗਾ, ਇਹਦੇ ਤੇ ਆ ਕੇ ਬੈਠ ਜਾਣੀ ਸੀ। ਸੋ ਰਸ਼ੀਆ ਦੇ ਦੁਸ਼ਮਣ ਐਨ ਇਹਦੇ ਜਾਣੀ ਕਿ ਇੱਕ ਤਰ੍ਹਾਂ ਦੇ ਨਾਲ ਐਨ ਬਾਰਡਰ ਤੇ ਆ ਕੇ ਬੈਠ ਜਾਣੇ ਸੀਗੇ, ਜੇ ਇਹ ਯੂਕਰੇਨ ਇਹ ਨਾਟੋ ਦੇਸ਼ਾਂ ਦਾ ਹਿੱਸਾ ਬਣ ਜਾਂਦਾ। ਸੋ ਰਸ਼ੀਆ ਨੇ ਆਪਣਾ ਸਾਰਾ ਇਹ ਬਚਾਉਣ ਦੇ ਲਈ ਕਿਹਾ ਵੀ ਤੂੰ ਭਰਾਵਾ ਉਹਦੇ ਨਾਲ ਨਾ ਮਿਲ, ਤੇ ਤੇਰਾ ਵਧੀਆ ਚੱਲਦਾ, ਤੂੰ ਚਲਾਈ ਜਾਏ। ਕਹਿੰਦਾ, ਨਹੀਂ, ਮੈਂ ਤਾਂ ਮਿਲੂੰਗਾ ਹੀ। ਸੋ ਇਹਦੀ ਵਜ੍ਹਾ ਕਰਕੇ ਹੀ ਰਸ਼ੀਆ ਨੇ ਯੂਕਰੇਨ ਦੇ ਉੱਤੇ ਹਮਲਾ ਕੀਤਾ। ਬੇਸ਼ੱਕ ਨਾਟੋ ਦੇਸ਼ਾਂ ਨੇ ਇਹਨੂੰ ਮਿਲਾਇਆ ਨਹੀਂ ਗਾ, ਇਹਨੂੰ ਹਥਿਆਰ ਵਗੈਰਾ ਦੇਈ ਜਾਂਦੇ ਆ, ਕਹਿੰਦੇ ਠੀਕ ਆ, ਤੂੰ ਲੜੀ ਲੁੜੀ ਜਾ, ਪਰ ਰਸ਼ੀਆ ਨੇ ਇਹਦਾ ਹੁਣ ਇਸ ਵੇਲੇ ਕਾਫੀ ਨੁਕਸਾਨ ਕਰ ਦਿੱਤਾ। ਇਹ ਜਿਹੜੀ ਲੜਾਈ ਦੀ ਪੂਰੀ ਇਹ ਸਟੋਰੀ ਸੀਗੀ, ਮੈਂ ਥੋੜ੍ਹੀ ਜਿਹੀ ਇਹ ਸ਼ਾਰਟ 'ਚ ਦੱਸਣ ਦੀ ਕੋਸ਼ਿਸ਼ ਕੀਤੀ ਹੈਗੀ ਆ। ਫਿਲਹਾਲ ਯੂਕਰੇਨ ਦੇ ਉੱਤੇ ਜਿਹੜੇ ਰਸ਼ੀਆ ਨੇ ਆ, ਉਹ ਪੂਰੇ ਹਮਲੇ ਵਧਾ ਦਿੱਤੇ ਆ, ਉਹਦੇ ਜਿਹੜੇ ਏਰੀਏ ਹੈਗੇ ਆ, ਉਹ ਕੈਪਚਰ ਕਰਨੇ ਬਹੁਤ ਤੇਜ਼ੀ ਨਾਲ ਸਟਾਰਟ ਕਰ ਦਿੱਤੇ ਆ। ਇਹ ਜਿਹੜੀ ਅੱਜ ਤੱਕ ਦੀ ਉੱਥੇ ਦੀ ਰਿਪੋਰਟ ਸੀਗੀ, ਰਸ਼ੀਆ ਵਰਸਸ ਯੂਕਰੇਨ ਜੋ ਵਾਰ ਚੱਲ ਰਿਹਾ, ਤੇ ਮੈਂ ਇਹਦੇ ਬਾਰੇ ਦੱਸਣ ਦੀ ਕੋਸ਼ਿਸ਼ ਕੀਤੀ। ਵਧੀਆ ਲੱਗਾ ਜਾਂ ਕੁਝ ਮਾੜਾ ਲੱਗਾ, ਉਹ ਕਮੈਂਟ ਕਰਕੇ ਜਰੂਰ ਦੱਸ ਦਿਆ ਕਰੋ। ਮੈਂ ਪੰਜਾਬੀ 'ਚ ਇਹ ਸਾਰੀਆਂ ਚੀਜ਼ਾਂ ਕਰਨ ਦੀ ਕੋਸ਼ਿਸ਼ ਕਰਦਾ, ਐਪਰੀਸ਼ੀਏਟ ਜਰੂਰ ਕਰ ਦਿਆ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।